ਪੰਜਾਬ ਦੇ ਅੰਦਰ ਲੁਟੇਰਿਆਂ ਨੂੰ ਨਹੀਂ ਹੈ ਪੁਲਿਸ ਦਾ ਖੌਫ। ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਲੁੱਟ ਕੇ ਲੁਟੇਰੇ ਹੋਏ ਫਰਾਰ, ਪੁਲਿਸ ਖੰਗਾਲਦੀ ਰਹਿ ਗਈ ਸੀਸੀਟੀਵੀ ਕੈਮਰੇ। ਮਾਮਲਾ ਅਜਨਾਲੇ ਦਾ, ਜਿੱਥੇ ਇੱਕ ਮੇਲਾ ਲੱਗਿਆ ਹੋਇਆ ਸੀ ਤਾਂ ਇੱਕ ਬੈਂਕ ਦਾ ਮੁਲਾਜ਼ਮ ਆਪਣੇ ਸਾਥੀ ਦੇ ਨਾਲ ਉੱਥੋਂ ਲੰਘ ਰਿਹਾ ਸੀ ਤਾਂ ਅੱਗੇ ਹਜੂਮ ਇੱਕ ਮੋਟਰਸਾਈਕਲਾਂ ਤੇ ਮੂੰਹ ਬੰਨ੍ਹ ਕੇ ਆਏ ਹੋਏ ਅਮ, ਆਪਣਾ ਲੁਟੇਰੇ ਆਏ ਸਨ ਤਾਂ ਉਸ ਨੂੰ ਪਿਸਤੌਲ ਦੀ ਨੋਕ ਦੇ ਉੱਤੇ ਉਸਦਾ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਇਸ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇਸ ਵਿਅਕਤੀ ਦੇ ਬਿਆਨ ਦਰਜ ਕੀਤੇ ਗਏ ਤੇ ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਦਿਨ ਦਿਹਾੜੇ ਪਿਸਤੌਲ ਦੀ ਨੋਕ ਦੇ ਉੱਤੇ ਮੋਟਰਸਾਈਕਲ ਖੋਹ ਕੇ ਲੁਟੇਰੇ ਫਰਾਰ ਹੋ ਜਾਂਦੇ ਹਨ। ਦੱਸ ਦਈਏ ਕਿ ਪੰਜਾਬ ਦੇ ਅੰਦਰ ਲੁੱਟਾਂ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਅੱਜ ਕੱਲ੍ਹ ਹੋ ਰਹੀਆਂ ਹਨ ਤੇ ਇਸ ਨੂੰ ਲੈ ਕੇ ਭਾਵੇਂ ਪੁਲਿਸ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾਂਦੇ ਆ ਤੇ ਇਹਨਾਂ ਵਿਅਕਤੀ ਨੂੰ ਫੜਿਆ ਜਾਂਦਾ, ਲੇਕਿਨ ਹੁਣ ਕਿਤੇ ਨਾ ਕਿਤੇ ਪੁਲਿਸ ਦਾ ਡਰ ਇਹਨਾਂ ਲੋਕਾਂ ਨੂੰ ਬਹੁਤ ਘੱਟ ਰਹਿ ਗਿਆ। ਲਗਾਤਾਰ ਇਹਨਾਂ ਵੱਲੋਂ ਇਹ- ਇਸ ਤਰ੍ਹਾਂ ਦੀਆਂ ਆਪਣਾ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਅਤੇ ਹੁਣ ਇਹ ਅੱਜ ਦੀ ਤਾਜ਼ੀ ਘਟਨਾ ਜਿਹੜੀ ਹੋਈ ਹੈ, ਇਹ ਅਜਨਾਲਾ ਦੀ ਹੋਈ ਹੈ, ਜਿੱਥੇ ਪਿਸਤੌਲ ਦੀ ਨੋਕ ਤੇ ਸ਼ਰੇਆਮ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਮੋਟਰਸਾਈਕਲ ਲੁੱਟ ਕੇ ਫਰਾਰ ਹੋ ਗਏ। ਪੁਲਿਸ ਵੱਲੋਂ ਸੀਸੀਟੀਵੀ ਆਪਣਾ ਕੈਮਰੇ ਖੰਗਾਲਣ ਤੋਂ ਬਾਅਦ ਹੁਣ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਇੱਕ ਵੱਡਾ ਹਜੂਮ ਇਕੱਠਾ ਹੋਇਆ, ਇੱਥੇ ਇੱਕ ਮੇਲਾ ਲੱਗਿਆ ਹੋਇਆ ਸੀ ਤਾਂ ਉੱਥੇ ਮੇਲੇ ਦੀ ਆੜ ਦੇ ਵਿੱਚ ਇਹ ਲੋਕ ਆਏ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ ਅਤੇ ਇਹਨਾਂ ਵੱਲੋਂ ਸ਼ਰੇਆਮ ਪਿਸਤੌਲ ਦੀ ਨੋਕ ਤੇ ਉੱਤੇ ਇਹਨਾਂ ਵੱਲੋਂ ਇੱਕ ਵਿਅਕਤੀ ਦਾ, ਦੋ ਵਿਅਕਤੀ ਸਨ ਜਿਹੜੇ ਮੋਟਰਸਾਈਕਲ ਤੇ, ਉਹਨਾਂ ਦਾ ਮੋਟਰਸਾਈਕਲ ਲੁੱਟ ਲਿਆ ਗਿਆ।
ਲਾਰਸ ਸਰ।
ਕਿੱਥੇ ਰਹਿਣ ਵਾਲੇ ਹੋ?
ਅਜਨਾਲੇ ਦੇ।
ਕੀ ਗੱਲ ਹੋਈ ਹੈ?
ਆਪਾਂ ਸਰ ਡਿਊਟੀ ਤੇ ਆਉਂਦੇ ਆ, ਡਿਊਟੀ ਤੇ ਆਉਂਦੇ ਤੇ ਤਿੰਨ ਚਾਰ ਜਣੇ ਇਧਰੋਂ ਆਏ, ਤਿੰਨ ਜਣੇ ਭੱਜੇ ਆ ਰਸਤੇ ਵਿੱਚ ਨਾਲ ਹੀ ਸਾਨੂੰ ਇਹਦੇ ਵੀਰ ਦੇ ਪਿਸਤੌਲ ਇੱਥੇ ਲਾ ਲਿਆ ਤੇ ਮੇਰੇ ਬੱਕੀ ਦੇ, ਕਹਿੰਦੇ ਉੱਤਰ ਜੋ ਥੱਲੇ, ਨਹੀਂ ਤੇ ਤੁਹਾਨੂੰ ਗੋਲੀ ਮਾਰ ਦੇਣੀ ਏ। ਤੇ ਉਸ ਵੇਲੇ ਵੀਰ ਨੇ ਕਹਤਾ ਵੀ ਚਲੋ ਠੀਕ ਹੈ ਜੀ, ਉਤਰ ਗਏ। ਉਹ ਮੋਟਰਸਾਈਕਲ ਭਜਾ ਕੇ ਇੱਧਰ ਸਿੱਧੇ ਚਲ ਗਏ ਨੇ।
ਪਛਾਣ ਹੈ ਕਿਸੇ ਦੀ ਕੋਈ?
ਪ੍ਰਸ਼ਾਂਤ ਸਰ ਮੂੰਹ ਬੱਧੇ ਤਰ੍ਹਾਂ ਮਾਰ ਤੇ ਹੈ ਸਲੇ- ਰੰਗ ਉਹਨਾਂ ਦੇ ਸਲੇਰੇ ਜਿਹੇ ਰੰਗ ਦੇ ਸੀ।
ਕੀ ਮੰਗ ਕਰਦੇ ਜੀ ਹੁਣ?
ਆਪਾਂ ਮੰਗ ਸਰ ਇਹੋ ਚਾਹੁੰਦੇ ਆ ਵੀ ਚਲੋ ਵਿਚਾਰੇ ਦਾ ਮੋਟਰਸਾਈਕਲ ਲੱਭ ਜੇ।
ਆਪਣਾ
ਮੇਰਾ ਨਾਮ ਦਿਲਬਾਗ ਸਿੰਘ ਹੈ ਭਾਜੀ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਭਾਜੀ, ਜਦੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਦੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਦਾ। ਮੈਂ ਕਿਹਾ ਵੀ ਮੋਟਰਸਾਈਕਲ ਛੱਡਦਾ ਤੇ ਉਹਨਾਂ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਧਰੋਂ ਹਜੂਮ ਆਇਆ ਵਾ, ਉਧਰੋਂ ਤਿੰਨ ਚਾਰ ਜਣੇ ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਆ ਸਾਰੇ ਆਪ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠੂਈ ਵਾਲੇ ਸਾਰੇ।
ਕੀ ਪਛਾਣ ਹੈ ਕਿ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਚਲੋ ਭਾਈ ਚਲੋ। ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਵੀ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ, ਇੱਕ ਕਿਸ਼ਤ ਤਾਰੀ ਉਹਦੀ।
ਹਾਂਜੀ ਸਰ, ਮਹਿਲ ਬਖਾਲੀ ਚੌਂਕ ਵਿੱਚ ਕੀ ਆ, ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ?
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਲਿਆ, ਕਰੀਬ ਦਸ ਬਾਰਾਂ ਹਜ਼ਾਰ ਕਰੀਬ, ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ਅਜਨਾਲਾ ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਅ, ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ। Thank.